ਜੋ ਸਾਡੀ ਰੁਚੀ ਦੇ ਅਨੁਕੂਲ ਨਹੀਂ ਹੁੰਦੇ ਤੇ ਭਰੋਸਾ ਡੋਲ ਜਾਂਦਾ ਹੈ। ਭਰੋਸਾ ਬਣਦਾ ਹੈ, ਭਰੋਸਾ ਡੋਲਦਾ ਹੈ, ਭਰੋਸਾ ਬਣਦਾ ਹੈ, ਭਰੋਸਾ ਟੁੱਟਦਾ ਹੈ। ਸਾਰੀ ਜ਼ਿੰਦਗੀ ਇਸ ਤਰ੍ਹਾਂ ਹੀ ਲੰਘਦੀ ਹੈ। ਮਨੁੱਖ ਦੇ ਅੰਦਰ ਨਿਰੀ ਸ਼ਰਧਾ ਨਹੀਂ ਹੈ, ਸ਼ੱਕ ਵੀ ਹੈ। ਸ਼ਰਧਾ ਹੈ, ਗੁਰਦੁਆਰੇ ਆ ਗਿਆ, ਅੰਦਰ ਸ਼ੱਕ ਵੀ, ਹੁਣ ਗੁਰੂ ਦੀ ਹਰ ਗੱਲ ਨਹੀਂ ਮੰਨਣੀ, ਔਰ ਪਤਾ ਨਹੀਂ ਗੁਰੂ ਜੋ ਕੁਝ ਕਹਿ ਰਿਹਾ ਠੀਕ ਵੀ ਹੈ ਕਿ ਨਹੀਂ। ਮਨੁੱਖ ਨੂੰ ਕਈ ਥਾਵਾਂ ਤੇ ਭਰੋਸਾ ਬੱਝ ਜਾਂਦਾ ਹੈ, ਇਸ ਵਾਸਤੇ ਪੁੱਤਰ ਦੀ ਨਾਜਾਇਜ਼ ਗੱਲ ਵੀ ਮੰਨ ਲੈਂਦਾ ਹੈ, ਮਿੱਤਰ ਦੀ ਗਲਤ ਗੱਲ ਵੀ ਮੰਨ ਲੈਂਦਾ, ਭਰੋਸਾ ਹੈ। ਪਤਨੀ ਦੀ ਗਲਤ ਗੱਲ ਵੀ ਮੰਨ ਲਏਗਾ, ਭਰੋਸਾ ਹੈ। ਪਤੀ ਦੀ ਗਲਤ ਗੱਲ ਵੀ ਮੰਨ ਲਏਗੀ, ਭਰੋਸਾ ਹੈ। ਮਿੱਤਰ ਦੇ ਕਹਿਣੇ ਤੇ ਸ਼ਰਾਬ ਵੀ ਪੀ ਲਏਗਾ, ਗੁਰੂ ਦੇ ਕਹਿਣੇ ਤੇ ਅੰਮ੍ਰਿਤ ਵੀ ਛਕਣ ਨੂੰ ਤਿਆਰ ਨਹੀਂ, ਭਰੋਸਾ ਨਹੀਂ, ਨਹੀਂ ਹੈ ਭਰੋਸਾ। ਭਰੋਸਾ ਡੋਲਦਾ ਹੈ। ਅੰਦਰ ਸ਼ਰਧਾ ਵੀ ਹੈ, ਗੁਰੂ ਕੋਲ ਆ ਗਿਆ, ਅੰਦਰ ਸ਼ੱਕ ਵੀ ਹੈ, ਗੁਰੂ ਦੀ ਹਰ ਗੱਲ ਮੰਨਣ ਵਾਲੀ ਨਹੀਂ ਹੈ। ਸਾਰੀ ਜ਼ਿੰਦਗੀ ਇਸ ਤਰ੍ਹਾਂ ਹੀ ਰਹਿੰਦੀ ਹੈ, ਇਸ ਵਾਸਤੇ ਕੁਝ ਪ੍ਰਾਪਤੀ ਵੀ ਨਹੀਂ ਆਉਂਦੀ। ਸ਼ਰਧਾ ਹੈ, ਸ਼ੱਕ ਹੈ, ਇਹ ਇਸ ਤਰ੍ਹਾਂ ਜਿਵੇਂ ਕੋਈ ਮਨੁੱਖ ਇੱਕ ਕਦਮ ਅੱਗੇ ਚੱਲੇ, ਇੱਕ ਕਦਮ ਪਿੱਛੇ ਚੱਲੇ, ਇੱਕ ਕਦਮ ਅੱਗੇ ਚੱਲੇ, ਇੱਕ ਕਦਮ ਪਿੱਛੇ ਚੱਲੇ, ਤੇ ਸਾਰਾ ਦਿਨ ਇਸ ਤਰ੍ਹਾਂ ਹੀ ਚੱਲੇ, ਕਿੱਥੇ ਪਹੁੰਚੇਗਾ? ਕਿਧਰੇ ਪਹੁੰਚੇਗਾ? ਕਿਧਰੇ ਵੀ ਨਹੀਂ ਪਹੁੰਚੇਗਾ। ਗਾਲਬਨ ਮੈਨੂੰ 48 ਸਾਲ ਹੋ ਗਏ ਨੇ ਕਥਾ ਕਰਦੇ। ਭਾਰਤ ਦੇ ਕੁਝ ਸ਼ਹਿਰਾਂ 'ਚ ਮੇਰਾ ਅਜੇ ਤੱਕ ਨਾਗਾ ਨਹੀਂ ਪਿਆ। ਮੈਂ ਹਰ ਸਾਲ ਜਾਂਦਾ, ਬੰਬੇ ਦੇ 'ਚ, ਇੰਦੌਰ ਦੇ 'ਚ, ਕਾਨਪੁਰ ਦੇ 'ਚ, ਲਖਨਊ, ਦਿੱਲੀ ਗੁਰਦੁਆਰਾ ਸੀਸਗੰਜ ਸਾਹਿਬ, ਦਰਬਾਰ ਸਾਹਿਬ, ਅੰਮ੍ਰਿਤਸਰ। 40-45 ਸਾਲ ਜਿਹੜੇ ਬੰਦੇ ਮੈਂ ਦੇਖੇ ਚੜ੍ਹਦੀ ਜਵਾਨੀ 'ਚ ਆਂਦੇ ਸਨ, ਅੱਜ ਬੁੱਢੇ ਹੋ ਗਏ, ਅੱਜ ਵੀ ਉੱਥੇ ਦੇ ਉੱਥੇ ਨੇ, ਮਜਾਲ ਏ 1 ਇੰਚ ਅੱਗੇ ਚਲੇ ਹੋਣ। ਉਦੋਂ ਵੀ ਜ਼ਿੰਦਗੀ ਬੇਰਸ ਸੀ, ਅੱਜ ਵੀ ਬੇਰਸ। ਉਦੋਂ ਵੀ ਬੜਾ ਪ੍ਰਬਲ ਲੋਭ ਸੀ, ਅੱਜ ਵੀ ਬੜਾ ਪ੍ਰਬਲ ਲੋਭ ਹੈ। ਉਦੋਂ ਵੀ ਚਿੰਤਾ ਵਿੱਚ ਰਹਿੰਦੇ ਸਨ, ਅੱਜ ਵੀ ਚਿੰਤਾ 'ਚ। ਉਦੋਂ ਵੀ ਵੈਰ ਵਿਰੋਧ ਨਾਲ ਭਰੇ ਹੋਏ ਸਨ, ਅੱਜ ਵੀ ਵੈਰ ਵਿਰੋਧ। ਕੁਝ ਵੀ ਉੱਨਤੀ ਨਹੀਂ ਹੋਈ। ਕੀਤਾ ਵੀ ਬੜਿਆ, ਚੱਲੇ ਵੀ ਬੜੇ ਨੇ, ਪਰ ਚੱਲਣਾ ਇਸ ਤਰ੍ਹਾਂ, ਇੱਕ ਕਦਮ ਅੱਗੇ, ਇੱਕ ਕਦਮ ਪਿੱਛੇ, ਇੱਕ ਕਦਮ ਅੱਗੇ, ਇੱਕ ਕਦਮ ਪਿੱਛੇ, ਕਦੀ ਸ਼ਰਧਾ, ਕਦੀ ਸ਼ੱਕ, ਕਦੀ ਸ਼ਰਧਾ, ਕਦੀ ਸ਼ੱਕ, ਡੋਲਦਾ ਰਿਹਾ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਪ੍ਰਭੂ ਦਾ ਨਾਮ।
ਔਰ ਪ੍ਰਭੂ ਦਾ ਨਾਮ ਜਿਸ ਨੇ ਸਿੱਧ ਕਰ ਲਿਆ ਹੈ, ਜਿਸ ਨੇ ਸਿੱਧ ਕਰ ਲਿਆ, ਉਹਦੀ ਕੀ ਪਹਿਚਾਣ ਹੋਵੇਗੀ? ਜਿਵੇਂ ਭੋਜਨ ਦੀ ਬੁਰਕੀ ਮੂੰਹ 'ਚ ਪਾਈਏ ਤੇ ਜ਼ਬਾਨ ਨੂੰ ਰਸ ਆ ਜਾਂਦਾ ਹੈ। ਅਜੇ ਕੰਠ ਤੋਂ ਥੱਲੇ ਤੇ ਨਹੀਂ ਹੋਈ, ਅਜੇ ਪਚੀ ਤੇ ਨਹੀਂ, ਅਜੇ ਖੂਨ ਤੇ ਨਹੀਂ ਬਣੀ, ਅਜੇ ਸਰੀਰ ਦਾ ਹਿੱਸਾ ਤੇ ਨਹੀਂ ਬਣੀ, ਪਰ ਸਵਾਦ ਆ ਗਿਆ, ਰਸ ਆ ਗਿਆ। ਵਾਹਿਗੁਰੂ ਆਖਦਿਆਂ ਜਦ ਰਸ ਆਣ ਲੱਗ ਪਵੇ, ਵਾਹਿਗੁਰੂ ਆਖਿਆ ਤੇ ਰਸ ਨਾਲ ਭਰ ਗਿਆ, ਤਾਂ ਫਿਰ ਗੁਰਬਾਣੀ ਕਹਿੰਦੀ ਹੈ, ਵਾਹਿਗੁਰੂ ਇਹਦੀ ਰਸਨਾ ਤੇ ਵਸ ਗਿਆ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਪ੍ਰਭੂ ਦਾ ਨਾਮ ਇਹਦੀ ਰਸਨਾ ਤੇ ਵਸ ਗਿਆ। ਰੋਮ ਰੋਮ ਦੇ ਚ ਵੀ ਵਸ ਜਾਏਗਾ। ਜਿਵੇਂ ਭੋਜਨ ਦੀ ਬੁਰਕੀ ਥੱਲੇ ਜਾਏ ਤੇ ਪਚ ਕੇ ਜਦ ਖੂਨ ਬਣਦੀ ਹੈ ਤਾਂ ਸਾਰੇ ਸਰੀਰ 'ਚ ਚੱਲਦੀ ਹੈ। ਪਰ ਪਹਿਲੇ ਤੇ ਮੂੰਹ 'ਚ ਪਾਉਂਦੇ ਆ ਨਾ, ਪਹਿਲੇ ਤੇ ਜ਼ਬਾਨ ਨੂੰ ਰਸ ਆਉਂਦਾ ਹੈ। ਵਾਹਿਗੁਰੂ ਵਾਹਿਗੁਰੂ ਜਪਦਿਆਂ ਜਿਹਨੂੰ ਰਸ ਆਉਣ ਲੱਗ ਪਿਆ, ਸਮਝ ਲਓ ਪ੍ਰਭੂ ਦਾ ਨਾਮ ਰਸਨਾ ਤੇ ਵਸ ਗਿਆ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਕਿਉਂਕਿ ਰਸ ਆਉਣ ਲੱਗ ਪਿਆ, ਸਵਾਦ ਆਉਣ ਲੱਗ ਪਿਆ। ਤੇ ਜਿਹਦੀ ਰਸਨਾ ਤੇ ਵਾਹਿਗੁਰੂ ਵਸ ਗਿਆ, ਪ੍ਰਭੂ ਵਸ ਗਿਆ, ਉਹਦੀ ਰਸਨਾ ਦਾ ਬੋਲ ਖਾਲੀ ਨਹੀਂ ਜਾਂਦਾ, ਕੰਮ ਕਰਦਾ। ਉਹਨੂੰ ਕਹਿੰਦੇ ਨੇ ਇਹਦੇ ਕੋਲ ਵਾਕ ਸਿੱਧੀ ਹੈ, ਇਹਦੇ ਕੋਲ ਸ਼ਬਦ ਸਿੱਧੀ ਹੈ, ਇਹਦੇ ਕੋਲ ਮੰਤਰ ਸਿੱਧੀ ਹੈ। ਉਹ ਮੰਤਰ ਕੰਮ ਕਰਦਾ ਹੈ। ਔਰ ਇਸਨੇ ਅਗਰ ਗੁਰੂ ਦਾ ਸ਼ਬਦ ਸਿੱਧ ਕਰ ਲਿਆ, ਵਾਹਿਗੁਰੂ ਮੰਤਰ ਸਿੱਧ ਕਰ ਲਿਆ, ਸਾਰੇ ਰੋਗਾਂ ਤੇ ਕੰਮ ਆਉਂਦਾ ਹੈ। ਸਰਬ ਰੋਗ ਕਾ ਔਖਦ ਨਾਮ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸਚ ਬਿਨਾ। ਇਹ ਸਭ ਤੋਂ ਵੱਡੀ ਔਸ਼ਧੀ ਹੈ ਔਰ ਸਾਰੇ ਰੋਗਾਂ ਦੀ ਔਸ਼ਧੀ ਹੈ। ਪਰ ਬਦਕਿਸਮਤੀ ਇਹ ਔਸ਼ਧੀ ਆਪ ਹੀ ਬਣਾਣੀ ਪੈਂਦੀ, ਆਪ ਹੀ ਖਾਣੀ ਪੈਂਦੀ ਹੈ, ਨਾਮ ਆਪ ਹੀ ਜਪਣਾ ਪੈਂਦਾ ਹੈ। ਸੰਸਾਰ ਦੇ ਸਭ ਕੁਝ ਰੈਡੀਮੇਡ ਮਿਲ ਜਾਂਦਾ ਹੈ, ਬਣਾ ਬਣਾਇਆ ਭੋਜਨ ਰੈਸਟੋਰੈਂਟ ਤੋਂ ਮਿਲ ਜਾਏਗਾ, ਸਿਲੇ ਸਿਲਾਏ ਕੱਪੜੇ, ਰੈਡੀਮੇਡ ਕੱਪੜੇ ਮਿਲ ਜਾਣਗੇ, ਬਣਾ ਬਣਾਇਆ ਮਕਾਨ ਮਿਲ ਜਾਏਗਾ, ਸਾਜ਼ੋ ਸਾਮਾਨ ਮਿਲ ਜਾਏਗਾ, ਬਣਾ ਬਣਾਇਆ ਮਿਲ ਜਾਂਦਾ ਹੈ ਪੈਸਿਆਂ ਨਾਲ। ਪਰ ਮੈਂ ਅਰਜ਼ ਕਰਾਂ, ਪੈਸਿਆਂ ਨਾਲ ਜਪਿਆ ਜਪਾਇਆ ਨਾਮ ਨਹੀਂ ਮਿਲ ਸਕਦਾ, ਨਹੀਂ ਮਿਲ ਸਕਦਾ। ਆਪ ਜਪਣਾ ਪੈਂਦਾ ਹੈ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੇ, ਨਹੀਂ ਮਿਲ ਸਕਦਾ। ਅਗਰ ਮਿਲ ਸਕਦਾ ਤਾਂ ਸੰਸਾਰ ਦੇ ਸਿਰਫ ਇੱਕੋ ਹੀ ਅਵਤਾਰ ਦੀ ਲੋੜ ਸੀ, ਉਹਨਾਂ ਸਾਰਿਆਂ ਨੂੰ ਦੇ ਦੇਣਾ ਸੀ। ਤੇ ਜਿਨ੍ਹਾਂ ਕੋਲ ਹੈ ਸੀ, ਉਹਨਾਂ ਨੇ ਅਗਲਿਆਂ ਨੂੰ ਦੇ ਦੇਣਾ ਸੀ, ਪਰਿਵਾਰ ਨੂੰ ਵੀ ਦੇ ਦੇਣਾ ਸੀ।
ਪਰ ਐਸਾ ਤੇ ਕਦੀ ਹੋਇਆ ਹੀ ਨਹੀਂ। ਆਪ ਦੀ ਗਿਆਤ ਲਈ ਅਰਜ਼ ਕਰਾਂ, ਸਾਰਾ ਦੇਸ਼ ਕਦੀ ਧਾਰਮਿਕ ਨਹੀਂ ਹੋ ਸਕਿਆ। ਦੇਸ਼ ਦੀ ਗੱਲ ਛੱਡੋ, ਸਾਰੀ ਕੌਮ ਵੀ ਕਦੀ ਧਾਰਮਿਕ ਨਹੀਂ ਹੋਈ, ਕੌਮ ਦੀ ਗੱਲ ਵੀ ਵੱਡੀ ਹੈ। ਸਾਰਾ ਪਰਿਵਾਰ ਵੀ ਕਦੀ ਧਾਰਮਿਕ ਨਹੀਂ ਹੋਇਆ, ਅਵਤਾਰਾਂ ਦਾ ਵੀ ਪੂਰਾ ਪਰਿਵਾਰ ਧਾਰਮਿਕ ਨਹੀਂ ਸੀ। ਦੋ ਚਾਰ ਮੈਂ ਉਦਾਹਰਣ ਦਿਆਂ। ਪ੍ਰਹਿਲਾਦ ਧਾਰਮਿਕ ਹੈ, ਉਹਦਾ ਪਿਤਾ ਧਾਰਮਿਕ ਬਿਲਕੁਲ ਨਹੀਂ, ਉਹ ਤੇ ਦੁਸ਼ਟ ਹੈ, ਉਹ ਤੇ ਵੈਰੀ ਹੈ। ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਗੁਰੂ ਨਾਨਕ ਦੀ ਗੱਦੀ ਦੇ ਵਾਰਸ ਨੇ, ਚੌਥੇ ਗੁਰੂ ਨਾਨਕ। ਉਹਨਾਂ ਦਾ ਲੜਕਾ ਪ੍ਰਿਥੀ ਚੰਦ ਵੱਡਾ, ਸਾਰੀ ਜ਼ਿੰਦਗੀ ਪਹਿਲੇ ਗੁਰੂ ਰਾਮਦਾਸ ਜੀ ਨਾਲ ਝਗੜਦਾ ਰਿਹਾ, ਫਿਰ ਗੁਰੂ ਅਰਜਨ ਦੇਵ ਜੀ ਨਾਲ ਝਗੜਦਾ ਰਿਹਾ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਕਹਿਣਾ ਵੀ ਪਿਆ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਪੰਕਤੀ ਹੈ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਨੇ ਬਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਇਹ ਤੇ ਪਾਪ ਕਰਦਾ, ਕਿਉਂ ਕਰਦਾ? ਪਿਓ ਨਾਲ ਝਗੜਦਾ। ਪਿਤਾ ਵਕਤ ਦਾ ਅਵਤਾਰ ਹੈ, ਇਹ ਵੱਡਾ ਸਾਹਿਬਜ਼ਾਦਾ ਕੁਝ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦਾ ਹਾਂ। ਰਾਮ ਵਕਤ ਦੇ ਅਵਤਾਰ ਨੇ, ਉਹਨਾਂ ਦੀ ਮਤਰੇਈ ਮਾਂ ਕੈਕਈ ਕੁਝ ਵੀ ਨਹੀਂ, ਉਹਨੇ ਤੇ 14 ਸਾਲ ਦਾ ਬਨਵਾਸ ਦੇ ਦਿੱਤਾ ਹੈ। ਸ੍ਰੀ ਕ੍ਰਿਸ਼ਨ ਵਕਤ ਦੇ ਅਵਤਾਰੀ ਪੁਰਸ਼ ਨੇ, ਉਹਨਾਂ ਦਾ ਮਾਮਾ ਕੰਸ ਉਹਨਾਂ ਦੀ ਜਾਨ ਦਾ ਵੈਰੀ ਹੈ। ਅਵਤਾਰਾਂ ਦਾ ਵੀ ਸਾਰਾ ਪਰਿਵਾਰ ਧਾਰਮਿਕ ਨਹੀਂ ਹੋਇਆ, ਕਦੀ ਨਹੀਂ ਹੋਇਆ। ਮੀਰਾ ਧਾਰਮਿਕ ਹੈ, ਉਹਦਾ ਪਤੀ ਧਾਰਮਿਕ ਨਹੀਂ ਸੀ, ਉਹਨੇ ਘਰੋਂ ਕੱਢ ਦਿੱਤਾ ਸੀ। ਸ਼ਾਇਦ ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਹੋਵੇ, ਹਿੰਦੂ ਜਗਤ ਵਿੱਚ ਰਾਜਸਥਾਨ ਦੇ ਅੰਦਰ ਚਿਤੌੜਗੜ੍ਹ ਦੀ ਮਹਾਰਾਣੀ ਮੀਰਾ ਮਹਾਰਾਣੀ ਸੀ, ਰਾਜੇ ਦੀ ਔਰਤ ਸੀ, ਲੇਕਿਨ ਅੱਠੇ ਪਹਿਰ ਬੰਦਗੀ ਕਰਦਿਆਂ ਕਰਦਿਆਂ ਸਮਾਧੀ ਲੀਨ ਹੋ ਗਈ। ਚਿਤੌੜ ਦਾ ਰਾਣਾ ਕਹਿਣ ਲੱਗਾ, ਮੈਨੂੰ ਪਤਨੀ ਚਾਹੀਦੀ ਹੈ, ਸੰਤਣੀ ਨਹੀਂ ਚਾਹੀਦੀ। ਘਰੋਂ ਕੱਢ ਦਿੱਤਾ। ਪਹਿਲੇ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਨਹੀਂ ਮਰੀ, ਫਿਰ ਘਰੋਂ ਕੱਢ ਦਿੱਤੀ। ਰਾਜਸਥਾਨ ਦੇ ਜੰਗਲਾਂ ਦੇ ਵਿੱਚ ਧੱਕੇ ਖਾਂਦੀ ਰਹੀ, ਕੋਈ ਸ਼ਹਿਰ ਦੇ ਵਿੱਚ ਨਹੀਂ ਵੜਨ ਦਿੰਦਾ ਸੀ, ਮੰਦਰ ਦੇ ਵਿੱਚ ਨਹੀਂ ਵੜਨ ਦਿੰਦਾ ਸੀ। ਜਿਨ੍ਹਾਂ ਜਿਨ੍ਹਾਂ ਰੁੱਖਾਂ ਥੱਲੇ ਉਸਨੇ ਰਾਤ ਕੱਟੀ, ਰਾਜਸਥਾਨ ਦੇ ਰਜਵਾੜਿਆਂ ਨੇ ਅੱਜ ਵੱਡੇ ਵੱਡੇ ਮੰਦਰ ਬਣਾਏ ਨੇ। ਅੱਜ ਮੀਰਾ ਧਾਰਮਿਕ ਹੈ, ਉਹਦਾ ਪਤੀ ਧਾਰਮਿਕ ਨਹੀਂ ਹੈ। ਤ੍ਰਿਲੋਚਨ ਧਾਰਮਿਕ ਹੈ, ਉਹਦੀ ਪਤਨੀ ਧਾਰਮਿਕ ਨਹੀਂ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਤ੍ਰਿਲੋਚਨ ਦੇ ਬੋਲ ਪੜ੍ਹ ਲਓ। ਉਹ ਅੰਮ੍ਰਿਤ ਵੇਲੇ ਉੱਠ ਕੇ ਪ੍ਰਭੂ ਦਾ ਭਜਨ ਕਰਦਾ ਹੈ, ਸਤਸੰਗੀ ਆ ਜਾਂਦੇ ਨੇ, ਉਹਦੇ ਕੋਲ ਬੈਠਦੇ ਨੇ, ਤੇ ਅੰਮ੍ਰਿਤ ਵੇਲੇ ਉੱਠ ਕੇ ਹੀ ਉਹਦੀ ਪਤਨੀ ਸਤਸੰਗੀਆਂ ਨੂੰ, ਤ੍ਰਿਲੋਚਨ ਨੂੰ ਤੇ ਪਰਮਾਤਮਾ ਨੂੰ ਗਾਲਾਂ ਕੱਢਣੀ ਸ਼ੁਰੂ ਕਰਦੀ ਹੈ। ਸ਼ਬਦ ਹੈ ਧਨਾਸਰੀ ਰਾਗ ਵਿੱਚ, ਨਾਰਾਇਣ ਨਿੰਦਸ ਕਾਹੇ ਭੂਲੀ ਗਵਾਰੀ, ਐ ਗਵਾਰ ਇਸਤਰੀ, ਕਿਉਂ ਨਾਰਾਇਣ ਦੀ ਨਿੰਦਾ ਕਰਦੀ? ਕਿਉਂ ਪ੍ਰਭੂ? ਸਭ ਕੁਝ ਉਸੇ ਦਾ ਦਿੱਤਾ ਹੈ। ਇਹ ਤਨ ਮਨ, ਇਹ ਗਿਆਨ ਇੰਦਰੀ, ਸਭ ਕੁਝ ਉਸੇ ਦਾ ਹੈ। ਇਹ ਸੂਰਜ ਦੀ ਰੋਸ਼ਨੀ, ਇਹ ਵਗਦੀ ਪਵਨ, ਇਹ ਧਰਤੀ, ਸਭ ਕੁਝ ਉਸੇ ਦੀ ਦੇਣ ਹੈ। ਨਾਰਾਇਣ ਨਿੰਦਸ ਕਾਹੇ ਭੂਲੀ ਗਵਾਰੀ, ਦੁਕਰਤ ਸੁਕਰਤ ਥਾਰੋ ਕਰਮ ਰੀ। ਦੁੱਖ ਸੁੱਖ ਤੇ ਤੇਰੇ ਕਰਮਾਂ ਦਾ ਫਲ ਹੈ, ਤੂੰ ਜੋ ਬੋਇਆ ਹੈ ਉਹ ਖਾਂਦੀ ਹੈ। ਉਹਦੇ ਚ ਨਾਰਾਇਣ ਕੀ ਕਰੇ? ਘਰ ਵਿੱਚ ਔਲਾਦ ਨਹੀਂ ਸੀ, ਦੁਖੀ ਸੀ। ਔਰ ਇਸੇ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਤੁਹਾਨੂੰ ਸਰਵਨ ਕਰਾਵਾਂ। ਪੂਰਬਲੋ ਕ੍ਰਿਤ ਕਰਮ ਨਹਿ ਮਿਟੇ ਰੀ ਘਰ ਗਹਿਣ। ਮੈਂ ਜੋ ਬੀਜ ਚੁੱਕਿਆ, ਮੈਨੂੰ ਖਾਣਾ ਪਏਗਾ। ਆਪ ਬੀਜ ਆਪੇ ਹੀ ਖਾਏ। ਪਰਮਾਤਮਾ ਦੇ ਦਰਬਾਰ ਦੇ ਸਾਡਾ ਫੈਸਲਾ ਕਿਸ ਢੰਗ ਨਾਲ ਹੁੰਦਾ ਹੈ? ਸਾਡਾ ਰੰਗ ਰੂਪ ਦੇਖਿਆ ਜਾਂਦਾ ਹੈ? ਨਹੀਂ, ਪਰਮਾਤਮਾ ਦਾ ਆਪਣਾ ਹੀ ਕੋਈ ਰੰਗ ਰੂਪ ਨਹੀਂ ਹੈ। ਅਰੂਪ ਹੈ, ਅਨੂਪ ਹੈ, ਚਕਰ ਚੇਨ ਅਰ ਵਰਨ ਜਾਤ ਅਰ ਪਾਤ ਨਹੀਂ ਜੇ। ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੈ। ਸਾਡੀ ਜ਼ਾਤ ਪਾਤ ਦੇ ਮੁਤਾਬਕ ਫੈਸਲਾ ਹੁੰਦਾ ਹੈ, ਪਰਮਾਤਮਾ ਦੀ ਆਪਣੀ ਜ਼ਾਤ ਪਾਤ ਕੋਈ ਨਹੀਂ ਹੈ। ਨਾ ਤਾਤ ਹੈ, ਨਾ ਮਾਤ ਹੈ, ਨਾ ਜ਼ਾਤ ਹੈ, ਨਾ ਪਾਤ ਹੈ। ਸਾਡੇ ਰੰਗ ਦੇ ਮੁਤਾਬਕ ਫੈਸਲਾ ਹੁੰਦਾ ਹੈ, ਕਾਲਾ ਹੈ, ਗੋਰਾ ਹੈ, ਸਾਂਵਰਾ ਹੈ। ਉਹਦਾ ਆਪਣਾ ਹੀ ਕੋਈ ਰੰਗ ਨਹੀਂ ਤੇ ਰੰਗ ਦੇ ਆਧਾਰ ਤੇ ਕਿਸ ਤਰ੍ਹਾਂ ਫੈਸਲਾ ਕਰੇਗਾ? ਸਾਡੇ ਮਜ਼ਹਬ ਦੇ ਮੁਤਾਬਕ ਫੈਸਲਾ ਕਰਦਾ ਹੈ, ਹਿੰਦੂ ਹੈ, ਮੁਸਲਮ ਹੈ, ਸਿੱਖ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਯਹੂਦੀ ਹੈ, ਪਾਰਸੀ ਹੈ? ਕਤਈ ਨਹੀਂ। ਪਰਮਾਤਮਾ ਦਾ ਆਪਣਾ ਹੀ ਕੋਈ ਮਜ਼ਹਬ ਨਹੀਂ ਹੈ। ਪੰਕਤੀਆਂ ਤੁਹਾਨੂੰ ਸਰਵਨ ਕਰਾਵਾਂ, ਧਿਆਨ ਨਾਲ ਸੁਣਨਾ। ਜਾਪ ਸਾਹਿਬ। ਨਮਸਤੰ ਅਮਜਬੇ, ਨਮਸਤਸਤ ਅਜਬੇ। ਨਮਸਕਾਰ ਹੈ ਪ੍ਰਭੂ, ਤੇਰਾ ਕੋਈ ਮਜ਼ਹਬ ਨਹੀਂ। ਨਾ ਤੂੰ ਹਿੰਦੂ ਹੈ, ਨਾ ਤੂੰ ਮੁਸਲਿਮ ਹੈ, ਨਾ ਤੂੰ ਸਿੱਖ ਹੈ, ਨਾ ਤੂੰ ਈਸਾਈ ਹੈ, ਨਾ ਤੂੰ ਯਹੂਦੀ ਹੈ, ਨਾ ਤੂੰ ਪਾਰਸੀ ਹੈ, ਨਾ ਤੂੰ ਜੈਨੀ ਹੈ, ਨਾ ਤੂੰ ਬੋਧੀ ਹੈ।
ਜਿਹਦਾ ਆਪਣਾ ਹੀ ਕੋਈ ਮਜ਼ਹਬ ਨਹੀਂ, ਮਜ਼ਹਬ ਤੇ ਇੱਕ ਰਸਤਾ ਹੁੰਦਾ ਹੈ। ਮਜ਼ਹਬ ਨੂੰ ਸੰਸਕ੍ਰਿਤ ਦੇ ਵਿੱਚ ਪੰਥ ਕਹਿੰਦੇ ਨੇ, ਪੰਥ, ਰਸਤਾ। ਪੰਥ ਦੇ ਅੱਖਰੀ ਅਰਥ ਨੇ ਰਸਤਾ, ਤੇ ਜਿਹੜਾ ਪੰਥ ਤੇ ਚੱਲੇ ਉਹਨੂੰ ਪੰਥੀ ਕਹਿੰਦੇ ਨੇ। ਤੇ ਜਿਹੜਾ ਪੰਥ ਧਰਮ ਨਾਲ ਸੰਬੰਧਿਤ ਹੋਵੇ ਉਹਨੂੰ ਕਹਿੰਦੇ ਨੇ ਧਰਮ ਪੰਥ। ਤੋ ਇਸਲਾਮ ਇੱਕ ਪੰਥ ਹੈ, ਹਿੰਦੂ ਇੱਕ ਪੰਥ ਹੈ, ਜੈਨ ਇੱਕ ਪੰਥ ਹੈ, ਬੌਧ ਇੱਕ ਪੰਥ ਹੈ, ਈਸਾਈਅਤ ਇੱਕ ਪੰਥ ਹੈ, ਸਿੱਖ ਇੱਕ ਪੰਥ ਹੈ। ਵੱਖ-ਵੱਖ ਰਸਤਿਆਂ ਤੋਂ ਦਰਿਆ ਸਾਗਰ ਤੱਕ ਪਹੁੰਚਦੇ ਨੇ, ਵੱਖ-ਵੱਖ ਰਸਤਿਆਂ ਤੋਂ ਮਨੁੱਖ ਪਰਮਾਤਮਾ ਤੱਕ ਪਹੁੰਚਦੇ ਨੇ। ਪੰਥ ਨੇ, ਰਸਤੇ ਨੇ। ਪਰਮਾਤਮਾ ਨੇ ਕਿਧਰੇ ਵੀ ਨਹੀਂ ਪਹੁੰਚਣਾ, ਉਹਦਾ ਕੋਈ ਪੰਥ ਨਹੀਂ।